ਤੁਹਾਨੂੰ ਮਾਣ ਹੋਣਾ ਚਾਹੀਦਾ ਸਰਦਾਰ charanjit singh channi ਤੇ। ਹਿੰਦੁਸਤਾਨ ਦੇ ਹੁਣ ਤੱਕ ਦੇ ਜਿੰਨੇ ਚੀਫ ਮਿਨਿਸਟਰ ਹੋਏ ਆ, ਸਾਰਿਆਂ ਨਾਲੋਂ ਵੱਧ ਪੜ੍ਹਿਆ ਲਿਖਿਆ ਚੀਫ ਮਿਨਿਸਟਰ ਆ ਸਾਡਾ। ਹਰ ਇੱਕ ਇਨਸਾਨ ਨੂੰ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਪਾਰਟੀ ਬਣਾਉਣ ਦਾ ਹੱਕ ਹੈ, ਚਾਹੇ ਉਹ ਕੈਪਟਨ ਸਾਹਿਬ ਬਣਾਉਣ, ਚਾਹੇ ABCD ਕੋਈ ਬਣਾ ਸਕਦੇ ਆ ਪਾਰਟੀ। ਅੱਛੀ ਗੱਲ ਹੈ, ਚੰਗੀ ਗੱਲ ਹੈ। ਉਹਨਾਂ ਨੇ ਕਿਹਨੂੰ ਕਿਹਨੂੰ ਨਾਲ ਲੈਣਾ, ਕਿਹੜੀਆਂ ਕਿਹੜੀਆਂ ਅਲਾਇੰਸਸ ਨਹੀਂ ਹੁੰਦੇ। UPA ਸੀ, NDA, ਕਿੰਨੀਆਂ ਪਾਰਟੀਆਂ NDA 'ਚ ਨੇ, ਕਿੰਨੀਆਂ ਪਾਰਟੀਆਂ UPA 'ਚ ਨੇ। ਦੇਖੋ, ਮੈਂ ਫਿਰ ਬਾਰ-ਬਾਰ ਕਹਿਣਾ, ਇਹ ਫੈਸਲਾ ਤਾਂ ਲੋਕਾਂ ਨੇ ਕਰਨਾ, ਜੋ ਮਰਜ਼ੀ ਕਰਨਾ।
ਕਾਂਗਰਸ ਨੂੰ ਨੁਕਸਾਨ ਹੋਏਗਾ ਸਰ ਇਸ ਦਾ? ਕਾਂਗਰਸ?
ਬਿਲਕੁਲ ਕਾਂਗਰਸ ਨੂੰ ਕੋਈ ਨੁਕਸਾਨ ਨਹੀਂ ਹੋਏਗਾ, ਮੈਂ ਤੁਹਾਨੂੰ ਬੜੇ ਦਾਅਵੇ ਨਾਲ ਕਹਿਣਾ। 2 ਕਿਲੋਵਾਟ ਤੱਕ ਬਿੱਲ ਬਿਜਲੀ ਦੇ ਬਿਲਕੁਲ ਮਾਫ ਕਰ ਦਿੱਤੇ, ਇਹ ਸਾਡੀ ਪ੍ਰਾਪਤੀ ਹੈ, ਬਹੁਤ ਵੱਡੀ ਪ੍ਰਾਪਤੀ ਹੈ। ਪਾਣੀ ਦੇ ਬਿੱਲ ਮਾਫ ਕਰ ਦਿੱਤੇ ਨੇ ਚੰਨੀ ਸਾਹਿਬ ਨੇ, ਜਿਹੜਾ ਪੀਣ ਵਾਲਾ ਪਾਣੀ ਹੈ। ਪਿੰਡਾਂ ਦੇ ਵਿੱਚ ਸਰਪੰਚਾਂ ਦੇ ਕੋਲੇ, ਪੰਚਾਇਤਾਂ ਦੇ ਕੋਲੇ ਪੈਸੇ ਆ ਜਾਣੇ ਆ ਮੇਨਟੇਨੈਂਸ ਵਾਸਤੇ, ਕਿ ਜਿਹੜਾ ਸਟਾਫ ਉੱਥੇ ਪੰਪ ਆਪਰੇਟਰ ਰੱਖਿਆ ਜਾਂ ਜਿਹੜਾ ਵੀ ਕੋਈ ਖਰਚਾ ਹੁੰਦਾ। ਕਿਸੇ ਸਾਡੇ ਭੈਣ ਭਰਾ ਨੂੰ ਸਾਰਿਆਂ ਵਾਸਤੇ ਕੋਈ ਪਾਣੀ ਦਾ ਬਿੱਲ ਨਹੀਂ ਦੇਣਾ ਪਏਗਾ। 25,000 ਤੱਕ ਸਾਡਾ ਕੋਈ ਛੋਟਾ ਕਰਜ਼ਾ ਸੀ ਜ਼ਿਮੀਂਦਾਰਾਂ ਦਾ, ਉਹ ਮਾਫ ਕਰ ਦਿੱਤਾ। ਤੇ 520 ਕਰੋੜ ਰੁਪਇਆ ਜਿਹੜੇ ਸਾਡੇ ਦਲਿਤ ਪਰਿਵਾਰ ਸੀਗੇ, ਉਹਨਾਂ ਦਾ ਛੋਟਾ ਮੋਟਾ, ਕਿਸੇ ਦਾ 15,000, ਕਿਸੇ ਦਾ 20,000, ਉਹ ਕਰਜ਼ਾ ਮਾਫ ਕਰੇ। ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਗੱਲਾਂ ਦੱਸ ਰਿਹਾ। ਇੰਨੀਆਂ ਕੁ ਜ਼ਿਆਦਾ ਅਚੀਵਮੈਂਟ ਨੇ ਇੱਕ ਮਹੀਨੇ ਦੇ ਵਿੱਚ ਚੰਨੀ ਸਾਹਿਬ ਦੀ, ਮੈਂ ਤਾਂ ਤੁਹਾਨੂੰ ਦੱਸਿਆ ਤਾਂ ਸੌਂਦਾ ਹੀ ਨਹੀਂ ਬੰਦਾ। ਮੈਂ ਸਮਝਦਾ ਸੀ ਕਿ ਮੈਂ ਬੜਾ ਜਨੂਨੀ ਹਾਂ, ਉਹ ਤਾਂ ਸਾਡੇ ਤੋਂ ਵੀ ਬਹੁਤ ਵੱਡਾ ਜਨੂਨੀ ਹੈ।
ਸਰ, ਕਿਤੇ ਨਾ ਕਿਤੇ ਬਿਜਲੀ ਜਿਹੜੇ ਸਮਝੌਤੇ ਸੀ, ਉਹ ਰੱਦ ਕਰਨ ਦੀ ਜਿਹੜੀ ਗੱਲ।
ਦੇਖੋ, ਉਹਦੇ ਉੱਤੇ ਵਰਕ ਕੰਮ ਹੋ ਰਿਹਾ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਵੀ ਕਿਹਾ ਤੇ ਚੰਨੀ ਸਾਹਿਬ ਨੇ ਤਾਂ, ਚੀਫ ਮਿਨਿਸਟਰ ਸਾਹਿਬ ਨੇ ਤਾਂ ਬਿਲਕੁਲ ਕਲੀਅਰ ਇੰਸਟਰਕਸ਼ਨ ਦਿੱਤੀਆਂ। ਉਹ ਤੁਸੀਂ ਥੋੜੇ ਦਿਨ ਰੁਕ ਜਾਓ, ਉਹ ਮੁੱਦਾ ਬਿਲਕੁਲ ਕਲੀਅਰ ਹੋ ਜਾਏਗਾ।
ਸੁਖਬੀਰ ਬਾਦਲ ਕਹਿ ਰਹੇ ਹੈ ਕਿ charanjit singh channi ਲਗਾਤਾਰ ਨਵੇਂ-ਨਵੇਂ ਨੀਂਹ ਪੱਥਰ ਰੱਖ ਰਹੇ ਨੇ, ਵੱਡੇ ਵੱਡੇ ਉਦਘਾਟਨ ਕਰ ਰਹੇ ਨੇ, ਪਰ ਉਹ ਕਹਿ ਰਹੇ ਹੈ ਕਿ ਇਹ ਪੂਰੇ ਨਹੀਂ ਹੋਣੇ ਕਿਉਂਕਿ 2 ਮਹੀਨੇ ਬਾਅਦ ਕੋਡ ਲੱਗ ਜਾਣਾ ਹੈ, ਸਰਕਾਰ ਜਿਹੜੀ ਅਗਲੀ ਬਣੇਗੀ ਉਸ ਨੂੰ ਹੀ ਪੂਰੇ ਕਰਨੇ ਪੈਣਗੇ, ਇਸ ਕਰਕੇ ਇਹਦਾ ਕੋਈ ਫਾਇਦਾ ਨਹੀਂ ਹੈਗਾ।
ਨਹੀਂ, ਚਲੋ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਬੇਸ ਜਿਹੜਾ ਤੁਹਾਨੂੰ ਪਤਾ ਹੈ ਉਹ ਕਿੱਥੇ ਕੁ ਹੈ, ਉਹ ਤਾਂ ਆਲਰੇਡੀ ਹਾਸ਼ੀਏ ਤੇ ਆ ਚੁੱਕੇ ਹੋਏ ਆ। ਲੋਕਾਂ ਦੇ ਵਿੱਚ ਉਹਨਾਂ ਦੀ ਕਿੰਨੀ ਐਕਸੈਪਟੇਬਿਲਟੀ ਉਹ ਵੀ ਸਾਨੂੰ ਪਤਾ, ਦੱਸਣ ਦੀ ਜ਼ਰੂਰਤ ਨਹੀਂ। ਆ ਜਿਹੜੇ 15 ਦਾ ਘਟਨਾਕ੍ਰਮ ਆ, ਸਭ ਤੋਂ ਵੱਡਾ ਤੁਸੀਂ ਦੇਖੋ ਇਹ ਕਾਲੇ ਕਾਨੂੰਨ ਬਣੇ। 5 ਜੂਨ ਤੋਂ ਲੈ ਕੇ 17 ਸੈਪਟੰਬਰ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਇਹ ਕਾਨੂੰਨਾਂ ਦੇ ਜੋ ਰਾਗ ਅਲਾਪੇ ਜੋ ਕਿ ਤਾਂ ਸਾਰੀ ਦੁਨੀਆ ਨੂੰ ਪਤਾ, ਦੱਸਣ ਦੀ ਕੀ ਜ਼ਰੂਰਤ ਆ ਤੁਸੀਂ ਮੈਨੂੰ ਦੱਸੋ। ਉਹ ਤੁਹਾਨੂੰ ਵੀ ਪਤਾ, ਸਾਰੇ ਇਲਾਕੇ ਦੇ ਲੋਕ ਬੈਠੇ ਆ, ਸਭ ਨੂੰ ਪਤਾ। ਤੁਸੀਂ ਦੇਖੋ ਨਾ, ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਕਹੂਗਾ ਕਿ ਜੀ ਅਸੀਂ ਜੀ ਸੈਕਰੀਫਾਈਸ ਕਰਤਾ, BJP ਨਾਲੋਂ ਨਾਤਾ ਤੋੜਿਆ, ਮਿਨਿਸਟਰੀ ਤੋਂ ਰਿਜ਼ਾਈਨ ਕਰਤਾ। ਮੈਂ ਤੁਹਾਨੂੰ ਸਵਾਲ ਪੁੱਛਦਾ, ਇਹ ਸੈਕਰੀਫਾਈਸ ਹੈ? ਨੋ ਨੋ ਨੋ, ਉਹਨਾਂ ਨੇ ਤਾਂ ਇਹ ਸਾਰਾ ਕੁਝ ਜਦੋਂ ਕਿਸਾਨ ਵਿਰੋਧ ਕਰਨ ਲੱਗੇ, ਉਹ ਤਾਂ ਉਹਨਾਂ ਨੇ ਆਪਣੀ ਹੋਂਦ ਬਚਾਉਣ ਵਾਸਤੇ ਕੀਤਾ। ਕਿਸੇ ਤੇ ਕੀ ਅਹਿਸਾਨ ਹੈ? ਨਾ ਮਿਨਿਸਟਰੀ ਛੱਡਦੇ, ਨਾ ਯੂ ਟਰਨ ਲੈਂਦੇ। ਮੈਂ ਫਿਰ ਵੀ ਉਹਨਾਂ ਦਾ ਧੰਨਵਾਦ ਕੀਤਾ ਕਿ ਚਲੋ ਕਿਸਾਨੀ ਵਾਸਤੇ ਚਾਹੇ ਉਹ ਇਹ ਆਪਣੀ ਹੋਂਦ ਬਚਾਉਣ ਲਈ ਆਏ, ਆਏ ਤਾਂ ਸਹੀ ਨਾ ਕਿਸਾਨੀ ਹੱਕ ਵਿੱਚ।
ਵੈਸਾ ਪਠਾਨਕੋਟ ਦੇ ਹਲਕਾ ਭੋਆ ਦੇ ਵਿਧਾਇਕ ਜੋਗਿੰਦਰਪਾਲ ਸਿੰਘ ਰਾਤੀ ਉਹ ਇੱਕ ਪ੍ਰੋਗਰਾਮ ਤੇ ਗਏ ਸੀ। ਉਸ ਦੌਰਾਨ ਇੱਕ ਪਿੰਡ ਵਾਸੀ ਨੇ ਪੁੱਛਿਆ ਕਿ ਤੁਸੀਂ ਸਾਡੇ ਪਿੰਡ ਲਈ ਕੀ ਕੀਤਾ? ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕੁੱਟ ਰਹੇ ਨੇ, ਦਲਿਤ ਵਿਅਕਤੀ ਸੀਗਾ ਜਿਹਦੇ ਵੱਲੋਂ ਸਵਾਲ ਕੀਤਾ ਗਿਆ ਸੀ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ, ਉਹ ਕੁੱਟ ਰਹੇ ਨੇ ਵਿਅਕਤੀ ਨੂੰ।
ਦੇਖੋ, ਇਹੋ ਜਿਹੀਆਂ ਜਿਹੜੀਆਂ ਇੰਡੀਵਿਜੂਅਲ ਘਟਨਾ ਕਰਨਾ ਨਾ, ਉਹਦੇ ਬਾਰੇ ਆਪਾਂ ਅੱਜ ਨਾ ਗੱਲ ਕਰੀਏ। ਮੈਨੂੰ ਉਹਦੀ ਸਟੋਰੀ ਦਾ ਵੀ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਹੋਇਆ। ਆਪਾਂ
ਵੈਦ ਸਾਹਿਬ, 2 ਮਹੀਨੇ ਬਾਅਦ ਇਲੈਕਸ਼ਨ ਨੇ, ਤੁਸੀਂ ਉਲਾਂਭਾ ਤਾਂ ਨਹੀਂ ਲਾਇਆ ਚੰਨੀ ਜੀ ਨੂੰ ਬਣਾ ਕੇ 2 ਮਹੀਨੇ ਬਾਅਦ ਚਿਹਰਾ ਤਾਂ ਨਹੀਂ ਬਦਲ ਜਾਊਗਾ?
ਮੈਨੂੰ ਇੱਕ ਗੱਲ ਦੱਸੋ, ਪੰਜਾਬ ਦਾ ਚੀਫ ਮਿਨਿਸਟਰ ਲਾਇਆ ਹੈ ਸਾਡੀ ਹਾਈ ਕਮਾਂਡ ਨੇ, ਕੋਈ ਛੋਟੀ ਜਿਹੀ ਗੱਲ ਹੈ? ਮੈਨੂੰ ਇੱਕ ਗੱਲ, ਮੈਂ ਤੁਹਾਨੂੰ ਸਵਾਲ ਪੁੱਛਦਾ, ਇਹ ਕੋਈ ਇਹ ਥੋੜ੍ਹੀ ਹੈ ਵੀ ਮੈਂ ਆਪ ਬੰਦਾ ਆਇਆ ਆ ਲਾ ਕੇ ਮੈਂ ਕਰਤਾ ਤਾਂ ਐਦਾਂ ਨਹੀਂ ਹੁੰਦਾ। ਚੀਫ ਮਿਨਿਸਟਰ ਬਹੁਤ ਵੱਡੀ ਗੱਲ ਹੁੰਦੀ ਹੈ। ਤੁਸੀਂ ਦੇਖੋ ਚੰਨੀ ਸਾਹਿਬ ਦੇ ਕੰਮਾਂ ਦੀ ਲਿਸਟ, ਤੁਹਾਨੂੰ ਮਾਣ ਹੋਣਾ ਚਾਹੀਦਾ। ਸਵਾਲ ਤੁਸੀਂ ਜਿਹੜੇ ਮਰਜ਼ੀ ਪੁੱਛੋ, ਤੁਹਾਨੂੰ ਮਾਣ ਹੋਣਾ ਚਾਹੀਦਾ ਸਰਦਾਰ charanjit singh channi ਤੇ। ਹਿੰਦੁਸਤਾਨ ਦੇ ਹੁਣ ਤੱਕ ਦੇ ਜਿੰਨੇ ਚੀਫ ਮਿਨਿਸਟਰ ਹੋਏ ਆ, ਸਾਰਿਆਂ ਨਾਲੋਂ ਵੱਧ ਪੜ੍ਹਿਆ ਲਿਖਿਆ ਚੀਫ ਮਿਨਿਸਟਰ ਆ ਸਾਡਾ।
ਇਸੀਲਿਏ ਕਹਿ ਰਹੇ ਰਿਪੀਟ ਕਰਨਗੇ, ਇਸੀਲਿਏ ਕਹਿ ਰਹੇ ਰਿਪੀਟ ਕਰਨਗੇ
ਕਹਿੰਜੀ
2022 ਚ ਰਿਪੀਟ ਕਰਨਗੇ।
2000।
100% ਰਿਪੀਟ ਕਰਾਂਗੇ, 100%।
ਵੈਸਾ
ਵੈਸਾ ਬੀਤੀ ਰਾਤ ਲਗਾਤਾਰ ਜਿਹੜੇ ਰਵੀਨ ਠੁਕਰਾਲ, ਵੈਸਾ ਰਵੀਨ,
ਬੈਂਸ ਸਾਹਿਬ, ਇਹ ਪਾਰਟੀ ਦਾ ਫੈਸਲਾ ਕਿ ਤੁਹਾਡੀ ਆਪਣੀ ਪਰਸਨਲ ਸੋਚ ਹੈ?
ਇਹ ਲੋਕਾਂ ਦਾ ਫੈਸਲਾ ਹੈ, ਪਾਰਟੀ ਦਾ ਨਹੀਂ, ਇਹ ਲੋਕਾਂ ਦਾ ਫੈਸਲਾ ਹੈ।
ਨਹੀਂ,
ਵੈਸਾ
ਲੋਕਾਂ ਦਾ ਫੈਸਲਾ ਤਾਂ 2017 ਚ ਵੀ ਸੀਗਾ ਵੀ ਕੈਪਟਨ ਨੂੰ, ਲੋਕਾਂ ਦਾ ਫੈਸਲਾ ਤਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰਾ ਜਿਹੜਾ 2017 ਦੀ ਚੋਣ ਸੀ, ਉਹ ਕੈਪਟਨ ਦੇ ਫੇਸ ਨੂੰ ਦੇਖ ਕੇ ਲੜੀ ਗਈ ਸੀ ਔਰ ਲੋਕਾਂ ਨੇ ਕੈਪਟਨ ਦੇ ਫੇਸ ਨੂੰ ਦੇਖ ਕੇ ਕਾਂਗਰਸ ਦੀ ਸਰਕਾਰ ਬਣਾਈ ਸੀ।
ਦੇਖੋ, ਇਹ ਜ਼ਿੰਦਗੀ ਦਾ ਜਿਹੜਾ ਸਾਈਕਲ,
ਪਰ ਹਾਈ ਕਮਾਂਡ ਨੂੰ ਹੁਣ ਉਹਨੂੰ ਮਨਜ਼ੂਰ ਨਹੀਂ ਹੋਇਆ ਨਾ, ਉਹਨਾਂ ਨੇ ਬਦਲਤਾ। 2022 ਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਚੰਨੀ ਸਾਹਿਬ ਦੁਬਾਰਾ ਤੋਂ ਚਿਹਰਾ ਹੋਣਗੇ ਕਾਂਗਰਸ ਪਾਰਟੀ ਦਾ, ਤੁਹਾਡੀ ਪਰਸਨਲ ਰਾਏ ਹੈ ਜਾਂ ਪਾਰਟੀ ਦਾ ਫੈਸਲਾ?
ਦੇਖੋ, 100% ਸਾਡੇ ਸਰਦਾਰ ਨਵਜੋਤ ਸਿੰਘ ਸਿੱਧੂ ਸਾਡੇ ਪ੍ਰਧਾਨ ਨੇ, ਸਰਦਾਰ charanjit singh channi ਸਾਡੇ ਚੀਫ ਮਿਨਿਸਟਰ ਨੇ।
ਉਹ ਪਤਾ ਹੀ, ਹਾਂਜੀ।
ਸਾਰੀ ਦੁਨੀਆ ਨੂੰ ਪਤਾ ਹੈ ਪ੍ਰਧਾਨ ਦਾ ਕੀ ਕੰਮ ਹੈ ਤੇ ਚੀਫ ਮਿਨਿਸਟਰ ਦਾ ਕੀ ਕੰਮ ਹੈ, ਤੁਹਾਨੂੰ ਸਾਰਿਆਂ ਨੂੰ ਸਾਹਮਣੇ ਆ ਜਾਣਾ।
ਹਾਂਜੀ।
ਦੇਖੋ, ਇਹ ਫਤਵਾ ਲੋਕਾਂ ਨੇ ਦੇਣਾ, ਇਹ ਫਤਵਾ ਲੋਕਾਂ ਨੇ ਦੇਣਾ।
ਪਰ ਪਾਰਟੀ ਦੀ ਨਾਰਾਜ਼ਗੀ ਦਾ ਹਜੇ ਤੱਕ।
ਨਹੀਂ, ਜਿਹੜਾ ਫੈਸਲਾ ਚੀਫ ਮਿਨਿਸਟਰ ਦਾ ਕਰਨਾ ਹੈ, ਉਹ ਤਾਂ ਪਾਰਟੀ ਹਾਈ ਕਮਾਂਡ ਨੇ ਕਰਨਾ, ਐਮਐਲਏਸ ਨੇ ਕਰਨਾ ਨਾ। ਕੀ ਪਾਰਟੀ ਦੁਬਾਰਾ ਤੋਂ ਚੀਫ ਮਿਨਿਸਟਰ ਚੰਨੀ ਦੇ ਚਿਹਰੇ ਨੂੰ ਦੇਖ ਕੇ ਬਣਾਏਗੀ ਕਿ ਸਿੱਧੂ ਆਏਗਾ?
ਦੇਖੋ, ਕਾਂਗਰਸ ਦਾ ਇੱਕ ਕਲਚਰ ਹੈ, ਉਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ।
ਹਾਂਜੀ, ਹਾਂ, ਪਤਾ ਜੀ, ਪਤਾ।
ਹਾਈ ਕਮਾਂਡ ਡਿਸੀਜਨ ਲੈਂਦੀ ਹੈ, ਲੇਕਿਨ ਅਗਰ ਸਰਦਾਰ charanjit singh channi ਨੂੰ ਹਾਈ ਕਮਾਂਡ ਨੇ ਚੀਫ ਮਿਨਿਸਟਰ ਬਣਾਇਆ, ਕੋਈ ਸੋਚ ਕੇ ਹੀ ਬਣਾਇਆ ਨਾ।
ਨਹੀਂ, ਉਹ ਤਾਂ ਹੁਣ ਬਣਾਤਾ ਨਾ, ਅਸੀਂ 2022 ਦੀ ਗੱਲ ਕਰ ਰਹੇ ਹਾਂ ਕਿ ਇਹ ਚਿਹਰਾ ਹੋਊਗਾ ਕਿ ਨਹੀਂ ਹੋਊਗਾ?
100% ਹੋਏਗਾ, ਕਿਉਂ ਨਹੀਂ ਹੋਏਗਾ?
ਇਹ ਹਾਈ ਕਮਾਂਡ ਦਾ ਫੈਸਲਾ।
ਦੇਖੋ, ਇਹ ਲੋਕਾਂ ਦਾ ਫੈਸਲਾ ਹੈ। ਹਾਈ ਕਮਾਂਡ ਜਦੋਂ ਡਿਸੀਜਨ ਲਏਗੀ ਲਏਗੀ। ਮੈਂ ਅੱਜ ਤੁਹਾਨੂੰ ਕਿੱਦਾਂ ਕਹਿ ਸਕਦਾ ਕਿ ਜੀ ਹਾਈ ਕਮਾਂਡ ਦਾ ਅੱਜ ਦਾ ਫੈਸਲਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਲੋਕਾਂ ਨੇ ਫਤਵਾ ਦੇਣਾ ਕਿ ਕੀ ਹੋਣਾ ਕੀ ਨਹੀਂ ਹੋਣਾ। ਇਹ ਡੈਮੋਕ੍ਰੇਸੀ ਹੈ।
ਵੈਸਾ ਬੀਤੀ ਰਾਤ ਰਵੀਨ ਠੁਕਰਾਲ ਨੇ ਕੁਝ ਹੋਰ ਟਵੀਟ ਕੀਤੇ ਹੈ ਪੰਜਾਬ ਦੀ ਸਿਆਸਤ ਨੂੰ ਲੈ ਕੇ। ਉਹ ਕਹਿ ਰਿਹਾ ਹੈ ਕਿ ਜਲਦ ਹੋ ਸਕਦਾ ਨਵੀਂ ਪਾਰਟੀ ਬਣੇਗੀ ਤੇ ਹੋ ਸਕਦਾ ਬੀਜੇਪੀ ਨਾਲ ਵੀ ਜੇ ਸਮਝੌਤਾ ਕਰਨਾ ਪਿਆ। ਸੈਕੂਲਰ ਸ਼ਬਦ ਦੀ ਇੱਕ ਵਾਸਤੇ ਉਹਨੇ ਇਸਤੇਮਾਲ ਕੀਤਾ ਹੈ ਕਿ ਬੀਜੇਪੀ ਜਿਹੜੀ ਹੈ।
ਦੇਖੋ, ਮੈਨੂੰ ਬੜੀ ਖੁਸ਼ੀ ਹੈ ਹਰ ਇੱਕ ਇਨਸਾਨ ਨੂੰ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਪਾਰਟੀ ਬਣਾਉਣ ਦਾ ਹੱਕ ਹੈ, ਚਾਹੇ ਉਹ ਕੈਪਟਨ ਸਾਹਿਬ ਬਣਾਉਣ, ਚਾਹੇ ABCD ਕੋਈ ਬਣਾ ਸਕਦੇ ਆ ਪਾਰਟੀ। ਅੱਛੀ ਗੱਲ ਹੈ, ਚੰਗੀ ਗੱਲ ਹੈ। ਉਹਨਾਂ ਨੇ ਕਿਹਨੂੰ ਕਿਹਨੂੰ ਨਾਲ ਲੈਣਾ, ਕਿਹੜੀਆਂ ਕਿਹੜੀਆਂ ਅਲਾਇੰਸਸ ਨਹੀਂ ਹੁੰਦੇ। UPA ਸੀ, NDA, ਕਿੰਨੀਆਂ ਪਾਰਟੀਆਂ NDA 'ਚ ਨੇ, ਕਿੰਨੀਆਂ ਪਾਰਟੀਆਂ UPA 'ਚ ਨੇ। ਦੇਖੋ, ਮੈਂ ਫਿਰ ਬਾਰ-ਬਾਰ ਕਹਿਣਾ, ਇਹ ਫੈਸਲਾ ਤਾਂ ਲੋਕਾਂ ਨੇ ਕਰਨਾ, ਜੋ ਮਰਜ਼ੀ ਕਰ।
ਕਾਂਗਰਸ ਨੂੰ ਨੁਕਸਾਨ ਹੋਏਗਾ ਇਸ ਦਾ?
MLA ਸਾਹਿਬ, ਜਿਹੜੇ ਸੁਖਬੀਰ ਸਿੰਘ ਬਾਦਲ ਨੇ,
ਕਾਂਗਰਸ ਨੂੰ ਨੁਕਸਾਨ ਹੋਏਗਾ ਸਰ ਇਸ ਦਾ? ਕਾਂਗਰਸ
ਬਿਲਕੁਲ ਕਾਂਗਰਸ ਨੂੰ ਕੋਈ ਨੁਕਸਾਨ ਨਹੀਂ ਹੋਏਗਾ, ਮੈਂ ਤੁਹਾਨੂੰ ਬੜੇ ਦਾਅਵੇ ਨਾਲ ਕਹਿਣਾ,
ਵੈਸਾ ਸੁਖਬੀਰ ਸਿੰਘ ਬਾਦਲ ਲਗਾਤਾਰ ਕਹਿ ਲਈਏ ਫਾਰਮ ਵਿੱਚ ਆਏ ਹੋਏ ਨੇ, ਤੀਜਾ ਚੌਥਾ ਜਿਹੜਾ ਲੁਧਿਆਣੇ ਮਾਰਤਾ, ਪਰ ਤੁਹਾਡੇ ਕਾਂਗਰਸ ਦੇ ਪ੍ਰਧਾਨ ਚਿੱਠੀਆਂ ਵਿੱਚ ਉਲਝੇ ਹੋਏ ਨੇ, ਕਲੇਸ਼ ਵਿੱਚ ਉਲਝੇ ਹੋਏ, ਤੁਹਾਨੂੰ ਲੱਗਦਾ ਨਹੀਂ ਅੱਗੇ ਨੁਕਸਾਨ ਹੋ ਗਿਆ ਇਸ ਚੀਜ਼ ਦਾ?
ਬਿਲਕੁਲ ਕੋਈ ਐਸੀ ਗੱਲ ਨਹੀਂ ਹੈ। ਦੇਖੋ, ਹਰ ਬੰਦੇ ਦੀ ਇੱਕ ਆਪਣੀ ਇੰਡੀਵਿਜੁਅਲਿਟੀ ਹੈ। ਕੱਲ ਮੈਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮਿਲ ਕੇ ਆਇਆ ਪੰਜਾਬ ਭਵਨ ਦੇ ਵਿੱਚ ਬੈਠ ਕੇ, ਉਹ ਆਪਣਾ ਪਾਰਟੀ ਦਾ ਕੰਮ ਕਰ ਰਹੇ ਨੇ, ਕੋਈ ਦਿੱਕਤ ਨਹੀਂ। ਡਿਫਰੈਂਸ ਹੈ, ਹਾਂ, ਡਿਫਰੈਂਸ ਆਫ ਓਪੀਨੀਅਨ ਹਰ ਕਦੇ ਹੁੰਦੇ ਹਰ।
ਸਰ, ਅਮਰਿੰਦਰ ਸਿੰਘ ਦੇ ਦੋਸ਼ ਸੀਗੇ ਲੋਕਾਂ ਵਿੱਚ ਨਹੀਂ ਜਾਂਦੇ, ਤੇ ਇਹੀ ਚੀਜ਼ ਤਾਂ ਨਵਜੋਤ ਸਿੱਧੂ ਵਿੱਚ ਹੋ ਰਹੀ ਹੈ। 2.5-3 ਮਹੀਨੇ ਹੁਣ ਚੱਲੇ ਆ ਤੇ ਉਹ ਲੋਕਾਂ ਵਿੱਚ ਤਾਂ ਉਹ ਵੀ ਨਹੀਂ ਗਏ ਹੈਗੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਆਰਗੇਨਾਈਜੇਸ਼ਨ ਬਣ ਰਹੀ ਹੈ, ਆਰਗੇਨਾਈਜੇਸ਼ਨ ਦਫ਼ਤਰ 'ਚ ਬੈਠ ਕੇ ਬਣਨੀ ਹੈ। ਨਵੀਂ ਆਰਗੇਨਾਈਜੇਸ਼ਨ ਬਹੁਤ ਜਲਦ ਅਨਾਉਂਸ ਹੋ ਰਹੀ ਹੈ, ਉਹਦੇ ਵਾਸਤੇ ਕੰਮ ਤਾਂ ਕਰਨਾ ਹੀ ਆ।
ਵੈਸੇ ਸੁਖਬੀਰ ਬਾਦਲ ਸਾਹਿਬ ਕੱਲ ਆਏ ਸੀ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਇਹਨਾਂ ਦੇ ਕੈਪਟਨ ਸਾਹਿਬ ਨੇ ਕੋਈ ਕੰਮ ਨਹੀਂ ਕੀਤਾ, ਲਾਸਟ ਮੂਮੈਂਟ ਤੇ ਇਹਨਾਂ ਨੇ ਪੱਤਾ ਖੇਡਿਆ, ਇਹਨਾਂ ਨੇ ਕੈਂਡੀਡੇਟ ਉਹ ਮੁੱਖ ਮੰਤਰੀ ਚੇਂਜ ਕਰਤਾ।
ਸਰ।
ਹੁਣ ਮੁੱਖ ਮੰਤਰੀ ਆਰੋਪ ਲਾ ਰਹੇ ਨੇ, ਕਾਂਗਰਸੀ ਵਾਲੇ ਕਰ ਰਹੇ ਨੇ, ਇਸੇ ਕਰਕੇ ਤਾਂ ਅਸੀਂ ਕੈਪਟਨ ਚੇਂਜ ਕਰਤਾ ਕਿਉਂਕਿ ਹੁਣ ਇਹ ਕੰਮ ਕਰਨਗੇ, ਬਾਕੀ 4 ਸਾਲ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ।
10 ਸਾਲਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰੂਲ ਸੀ, ਉਹ ਕਿਹਨੂੰ ਨਹੀਂ ਪਤਾ? 2007 ਤੋਂ 17 ਤੱਕ ਭੁੱਲ ਗਏ ਆਪਾਂ ਸਾਰੇ। ਆ ਬੈਠੇ ਨੇ, ਤੁਸੀਂ ਬੈਠੇ ਹੋ, ਤੁਹਾਡੇ ਕੈਮਰਿਆਂ 'ਚ 10 ਸਾਲ ਦਾ ਰੂਲ ਵੀ ਬੰਦ ਹੈ ਤੇ ਆ 4.75 ਸਾਲ 'ਚ ਜੋ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਦੀ ਜੋ ਭੂਮਿਕਾ ਰਹੀ, ਉਹ ਵੀ ਤੁਹਾਨੂੰ ਪਤਾ ਹੈ। ਇਹ ਕੀ ਗੱਲਾਂ ਝੁਠਲਾ ਦਿਓਗੇ ਤੁਸੀਂ? ਇਹਨਾਂ ਗੱਲਾਂ ਨੂੰ ਕੋਈ ਨਹੀਂ ਝੁਠਲਾ ਸਕਦਾ।